ਇਹ ਮੁਕੱਦਮਾ ਨੰਬਰ 36/25 ਅੰਡਰ ਸੈਕਸ਼ਨ 22 85 NDPS act ਜਿਹੜਾ ਇਹ ਦਰਜ ਕੀਤਾ ਗਿਆ ਸੀ। ਇਹ NFL ground ਨੇ ਆ ਨੰਗਲ ਚੜ੍ਹਦੇ ਪਾਸੇ, ਇੱਥੇ ਪਸ਼ੂਆਂ ਦਾ ਫਾਟਕ ਹੈ, ਉੱਥੇ ਐਸਆਈ ਕੇਸ਼ਵ ਕੁਮਾਰ ਤੇ ਉਹਦੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ ਤੇ ਉੱਥੇ ਜਿਹੜਾ ਹੈਗਾ ਇੱਕ ਦੋ ਬੰਦੇ, ਇੱਕ ਦਾ ਨਾਮ ਹੈਗਾ ਰੋਕੀ ਸਨ ਆਫ ਰਿਮਲਦਾਸ ਤੇ ਦੂਆ ਸਰਬਜੀਤ ਸਿੰਘ, ਜਿਹਨੂੰ ਠੰਡੂ ਕਹਿੰਦੇ ਆ, ਕਿਲਨ ਏਰੀਆ ਦਾ ਰਹਿਣ ਵਾਲਾ ਹੈ। ਇਹ ਰੋਕੀ ਦੇ ਪਹਿਲਾਂ ਵੀ ਚਾਰ ਪਰਚੇ ਨੇ, ਇਹਦੇ ਤੇ ਵੀ ਹੈਗੇ ਨੇ ਸਰਬਜੀਤ ਤੇ ਪਰਚੇ। ਤੇ ਆ ਰਹੇ ਸੀ ਐਕਟਿਵਾ ਤੇ, ਗ੍ਰੇ ਕਲਰ ਦੀ ਐਕਟਿਵਾ ਸੀ PB 12 AV 4960। ਤਾਂ ਫਿਰ ਜਿਹੜਾ ਹੈਗਾ ਇਹਨਾਂ ਨੂੰ ਉੱਥੇ ਰਾਊਂਡ ਅਪ ਕੀਤਾ ਸੀ ਤੇ ਉਸ ਦੇ ਮੌਕੇ ਤੇ ਜਿਹੜੇ ਸਮਰੱਥ ਅਧਿਕਾਰੀ ਮਦਨ ਜੀ ਵੱਲੋਂ ਜਿਹੜੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਗਈ। ਜਦੋਂ ਉਹਨਾਂ ਦੀ ਡਿੱਗੀ ਵਿੱਚੋਂ ਜਿਹੜਾ ਇੱਕ ਨਸ਼ੀਲਾ ਪਦਾਰਥ ਬਰਾਮਦ ਹੋਇਆ ਤੇ ਪਦਾਰਥ ਜਿਹੜਾ ਹੈਗਾ ਉਹ ਚੈੱਕ ਕਰਨ ਤੇ ਉਹ ਜਿਹੜਾ ਹੋਇਆ ਕਰੀਬ 28 ਗ੍ਰਾਮ ਜਿਹੜਾ ਹੈਗਾ ਵਾਈਟ ਪਾਊਡਰ ਸੀ, ਨਸ਼ੀਲਾ ਪਦਾਰਥ ਸੀ।
ਇਹ ਦੋਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੈ ਪਹਿਲੇ ਵੀ?
ਇਹਨਾਂ ਦੇ ਰੋਕੀ ਦਾ ਚਾਰ ਐਨਡੀਪੀਐਸ ਦੇ, ਐਕਸਾਈਜ਼ ਦਾ ਵੀ ਹੈਗਾ ਉਹਦੇ ਤੇ।
ਅੱਛਾ ਜੀ।
ਹਾਂਜੀ।
ਤੇ ਦੂਸਰਾ ਠੰਡੂ ਜਿਹੜਾ?
ਠੰਡੂ ਤੇ ਵੀ ਪਹਿਲਾਂ ਇੱਕ ਐਨਡੀਪੀਐਸ ਦਾ ਪਰਚਾ ਹੈਗਾ ਜੀ।
ਤੇ ਹੁਣ ਰਿਮਾਂਡ ਵਗੈਰਾ ਲਿਆ ਜਾਂ?
ਇਹਦਾ 2 ਦਿਨ ਦਾ ਪੁਲਿਸ ਰਿਮਾਂਡ ਲਿਆ ਸੀ ਜੀ, ਕੱਲ ਖਤਮ ਹੋਊਗਾ ਜੀ।
ਕੁਛ ਪੁੱਛ ਗਿੱਛ ਦੱਸਿਆ ਇਹਨਾਂ ਨੇ?
ਪੁੱਛਗਿੱਛ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ, ਜਿਹੜੇ ਬੰਦੇ ਹੈਗੇ ਨੇ ਉਹ ਆਪਾਂ ਨੋਮੀਨੇਟ ਕਰਕੇ ਉਹਨਾਂ ਦੀ ਅਰੈਸਟ ਜਲਦੀ ਕਰਾਂਗੇ।
ਕਿੰਨਾ ਕੁ ਜਿਹੜਾ ਮਾਲ ਫੜਿਆ ਗਿਆ?
28 ਗ੍ਰਾਮ ਜੀ।
28 ਗ੍ਰਾਮ ਨਸ਼ੀਲਾ ਪਾਊਡਰ ਦੋਨਾਂ ਕੋਲੇ?
ਹਾਂ, ਡਿੱਗੀ ਦੇ ਵਿੱਚ ਸੀ ਇਹਨਾਂ ਕੋਲ ਜੀ।
ਤੇ ਦੋਨੇ ਇਕੱਠੇ ਸੀਗੇ?
ਦੋਨੋਂ ਇਕੱਠੇ ਸੀ।
ਡਰੱਗ ਮਨੀ ਸਰ ਇਹਨਾਂ ਕੋਲ ਮਿਲੀ ਹੋਵੇ?
ਕੋਈ ਡਰੱਗ ਮਨੀ ਨਹੀਂ ਜਿਹੜੀ ਹੈਗੀ ਬਰਾਮਦ ਹੋਈ ਸੀ।
ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਸ ਇਹੀ ਹੈ ਜੀ, ਅਲਰਟ, ਜਿਹੜੇ ਨੂੰ ਨਸ਼ਾ ਐਡਿਕਟ ਨੇ ਉਹ ਚੱਲ ਜਾਣ ਆਪਣੇ ਸੈਂਟਰ ਦੇ ਵਿੱਚ, ਨਹੀਂ FIR ਦਰਜ ਕਰਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਇੱਕ ਇਹ ਵੀ ਸੀਗਾ, ਸਰਕਾਰ ਨੇ ਹੁਕਮ ਹੈ ਜਿਹੜੀਆਂ ਸਰਕਾਰੀ ਸਹੂਲਤਾਂ ਦਾ ਫਾਇਦਾ ਲੈਂਦੇ ਉਹ ਬੰਦ ਕਰ ਦਿੱਤੇ ਕੋਈ ਹੈ?
ਬਿਲਕੁਲ, ਇਹ ਆਇਆ ਸੀ ਜੀ, ਇਹ ਗੱਲ ਵੀ ਸੁਣਨੇ ਚਾਹੀਏ ਕਿ ਜਿਹੜੀਆਂ ਵੀ ਸਰਕਾਰੀ ਸਹੂਲਤਾਂ ਨੇ ਉਹ ਸਹੂਲਤਾਂ ਜਿਹੜੀਆਂ ਇਹਦੀਆਂ ਖਤਮ ਕਰ ਦਿੱਤੀਆਂ ਜਾਊਗੀਆਂ ਕਿ ਜਿਨ੍ਹਾਂ ਦੇ ਖਿਲਾਫ ਜਿਹੜੇ ਨਸ਼ਿਆਂ ਦੇ ਪਰਚੇ ਹੋਣਗੇ, ਚਾਹੇ ਉਹ ਕਿਸੇ ਤਰ੍ਹਾਂ ਕਣਕ ਆਟਾ ਸਕੀਮ, ਜੋ ਵੀ ਸਕੀਮਾਂ ਹੈਗੀਆਂ, ਇਹਦੇ ਬਾਰੇ ਲੱਗਿਆ ਸੀ ਜੀ ਮੈਸੇਜ।
ਤੇ ਆਮ ਚਰਚਾ ਨੰਗਲ ਵਿੱਚ ਵੀ ਹੋ ਰਹੀ ਸਰ, ਕੋਈ ਵੱਡਾ ਤਸਕਰ ਹੈਗਾ, ਉਹਦੀ ਵੀ ਕੋਈ ਪ੍ਰਾਪਰਟੀ ਸੀਜ਼ ਹੋਣ, ਕੁਛ ਹੈ ਇੱਦਾਂ ਦੀ?
ਨਹੀਂ, ਉਹ ਜਿਹੜੀ ਹੈਗੀ ਜੀ ਉਹ ਆਪਣੇ ਲੈਵਲ ਤੇ ਤਾਂ ਨਹੀਂ ਦੇਖੋ ਹੈਗੀ, ਉਹ ਹਲੇ ਕੋਈ ਮੈਂ ਇਨਫੋਰਮੇਸ਼ਨ ਨਹੀਂ ਕਹਿ ਸਕਦਾ, ਅਗਰ ਹੁੰਦੀ ਹੈ ਤਾਂ ਆਪ ਤੁਹਾਨੂੰ ਦੱਸ ਦਿੱਤਾ।